ਐਲ ਈ ਡੀ ਲਾਈਟਾਂ 'ਚ ਤਾਂ ਅਸੀਂ ਜੋ ਰੇਟ ਤੁਹਾਨੂੰ ਦੇ ਦੂੰਗੇ, ਕਿਤੋਂ ਵੀ ਨਹੀਂ ਮਿਲੂਗਾ। ਪੂਰੀ ਟਰਾਈ ਸਿਟੀ ਕਿਆ ਪੰਜਾਬ 'ਚ ਟਰਾਈ ਕਰ ਲਿਓ ਬਾਈ ਜੀ।
ਠੀਕ ਹੈ ਵੀਰੇ।
ਇਹ ਐਲ ਈ ਡੀ ਲਾਈਟ ਹੈ, ਟਰਾਈ ਕਲਰ ਹੈ, ਮਤਲਬ ਇੱਕ ਲਾਈਟ 'ਚ ਤਿੰਨ ਲਾਈਟਾਂ ਚੱਲਣਗੀਆਂ। ਇਹ ਡੈਸ਼ ਕੈਮ ਜਿਵੇਂ ਸਟਾਰਟਿੰਗ ਰੇਂਜ ਸਾਡੇ ਕੋਲ ਹੈਗੀ ਅਠਾਰਾਂ ਸੌ ਰੁਪਏ ਤੋਂ। ਇਹ ਤੁਹਾਡੇ ਐਂਡਰੋਇਡ ਪਲੇਅਰ ਦੇ ਨਾਲ ਹੀ ਅਟੈਚ ਹੋ ਜਾਊਗਾ।
ਜੀ
ਅੱਜ ਕੱਲ੍ਹ ਸਿਕਿਉਰਿਟੀ ਪਰਪਸ ਲਈ ਡੈਸ਼ ਕੈਮ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਬਾਈ।
ਇਹਦੇ 'ਚ ਮੈਮਰੀ ਕਾਰਡ ਪੈ ਜਾਊਗਾ ਜੀ ਔਰ ਇਹ ਫਰੰਟ 'ਤੇ ਲੱਗ ਜੂ ਤੁਹਾਡਾ ਔਰ ਇਹਦੀ ਰਿਕਾਰਡਿੰਗ ਚੱਲੀ ਜਾਊਗੀ ਔਰ ਤੁਸੀਂ ਰਿਕਾਰਡਿੰਗ ਇਹਦੀ ਆਪਣੇ ਪਲੇਅਰ ਦੇ ਅੰਦਰ ਹੀ ਦੇਖ ਸਕਦੇ ਹੋ ਜੋ ਗੱਡੀ 'ਚ ਲੱਗਿਆ ਹੋਏਗਾ।
ਸਤਿ ਸ੍ਰੀ ਅਕਾਲ ਦੋਸਤੋ, ਕਾਰਾਂ ਆਪਾਂ ਤੁਹਾਨੂੰ ਰੋਜ਼ ਦਿਖਾਉਣੇ ਆ, ਪਰ ਅੱਜ ਵੀਡੀਓ ਲੈ ਕੇ ਆਏ ਬਾਈ ਜੀ ਕਾਰਾਂ ਨੂੰ ਚਮਕਾਉਣ, ਲਿਸ਼ਕਾਉਣ, ਸ਼ਿੰਗਾਰਨ ਦੀ। ਮਤਲਬ ਕਿ ਆਪਾਂ ਪਹੁੰਚੇ ਆ ਕਾਰ ਅਸੈਸਰੀ ਤੇ। ਉੱਪਰ ਬੋਰਡ ਦਿਖਾ ਦੀ ਮਿੱਤਰਾ, ਆਪਾਂ ਖੜੇ ਆ Gulnaz car accessory, mohali ਸ਼ਹਿਰ ਆ। ਪਿੱਛੇ ਗੱਡੀਆਂ ਦਿਖਾ ਦੇ, ਕੰਮ ਚੱਲ ਰਿਹਾ ਗੱਡੀਆਂ ਦਾ। ਤੁਸੀਂ ਆਪਣੀ ਗੱਡੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੋਡੀਫਿਕੇਸ਼ਨ ਕਰਾਉਣੀ ਆ, ਛੋਟੀ ਤੋਂ ਲੈ ਕੇ ਵੱਡੀ, ਲਾਈਟਾਂ ਤੋਂ ਲੈ ਕੇ ਐਂਪ, ਬੂਫਰ, ਡੈਂਪਿੰਗ ਵਗੈਰਾ ਸਾਰਾ ਕੁਝ ਹੀ ਇੱਥੇ ਅਵੇਲੇਬਲ ਹੋ ਜੂ। ਬਾਈ ਜੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਮਾਈਕ ਲਾ ਲਓ ਵੀਰੇ ਇੱਕ ਵਾਰੀ। ਤੇ ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਪਹਿਲਾਂ ਤਾਂ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ।
ਆਪਣੀ ਲੋਕੇਸ਼ਨ ਹੈ ਵੀਰ ਜੀ ਮੋਹਾਲੀ ਏਅਰਪੋਰਟ ਰੋਡ 'ਤੇ, ਸੈਕਟਰ ਇੱਕ ਸੌ ਸਤਾਰਾਂ, ਟੀ ਡੀ I market.
ਠੀਕ ਹੈ ਬਾਈ।
ਹਾਂਜੀ
ਗੁਲਨਾਜ਼ ਕਾਰ ਅਸੈਸਰੀ ਤੇ ਬਾਈ ਦਾ ਸ਼ੋਰੂਮ ਆ, ਤੇ ਬਾਈ ਗੂਗਲ ਮੈਪ ਤੇ ਲੋਕੇਸ਼ਨ ਵੀ ਮਿਲ ਜੂ ਹਨਾ?
ਹਾਂਜੀ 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 ਪ੍ਰੋਪਰ ਲੋਕੇਸ਼ਨ ਮਿਲੂਗੀ। ਆਪਣੀ ਲਈ ਵੀ ਗੱਡੀਆਂ ਦਾ ਸਾਰਾ ਹੀ ਕੰਮ ਹੋ ਜਾਊਗਾ, ਜਿਵੇਂ ਬੇਸ ਤੋਂ ਟੌਪ ਕਰਨਾ, ਜਿਹਦੇ 'ਚ ਆਪਣੇ ਕੋਲ ਮੈਟ ਤੋਂ ਲੈ ਕੇ ਸੀਟ ਕਵਰ ਹੋ ਗਏ, L E D light, amp woofer, speaker ਹੋ ਗਏ, ਬੇਸ ਟਿਊਬ ਹੋ ਗਈ, ਡੈਸ਼ ਕੈਮ ਹੈ, ਐਲ ਈ ਡੀ ਲਾਈਟ, ਐਨੀਥਿੰਗ, ਮਤਲਬ ਜੋ ਵੀ ਤੁਹਾਨੂੰ ਚਾਹੀਦਾ ਹਰ ਇੱਕ ਚੀਜ਼ ਜੈਨੂਅਨ ਰੇਟ 'ਤੇ ਔਰ ਵਿਦ ਗਰੰਟੀ ਕਾਰਡ ਔਰ ਪ੍ਰੋਪਰ ਬਿੱਲ ਦੇ ਕੇ ਦੂੰਗੀ ਸਰ।
ਹੂੰ ਠੀਕ ਹੈ ਵੀਰੇ। ਹੂੰ ਠੀਕ ਹੈ ਵੀਰੇ।
ਠੀਕ ਹੈ ਜੀ।
ਤੇ ਫਿਰ ਆਪਾਂ ਦਿਖਾਈਏ ਕੁਝ ਕਸਟਮਰਾਂ ਨੂੰ ਆਪਣੇ ਨੂੰ।
ਹਾਂਜੀ, ਆਜੋ। ਜਿਵੇਂ ਸਾਡੇ ਕੋਲ ਡੈਂਪਿੰਗ ਸ਼ੀਟਾਂ ਜੀ, ਇਹ ਬਲੋਪੰਕ ਬ੍ਰਾਂਡ ਦੀ ਹੈ।
ਦੱਸੋ ਜੀ।
ਵੈਸੇ ਸ਼ੀਟ ਸਾਡੇ ਕੋਲ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਸਾਰੇ ਬ੍ਰਾਂਡ ਤੁਹਾਨੂੰ ਡੈਂਪਿੰਗ ਸ਼ੀਟ 'ਚ ਮਿਲ ਜਾਣਗੇ।
ਠੀਕ ਹੈ।
ਬਲੋਪੰਕ, ਜੇ ਬੀ ਐਲ, ਨਾਕਾਮਿਚੀ ਹੋ ਗਿਆ, ਅਲਪਾਈਨ ਹੈ।
ਹੂੰ
ਉਸ ਤੋਂ ਇਲਾਵਾ ਫਿਰ ਇਹ ਸੀਟ ਕਵਰ ਆ ਗਏ। ਸੀਟ ਕਵਰ ਸਾਡੇ ਕੋਲ ਇਹ ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੇ ਜੀ ਫਾਈਵ ਸੀਟਡ ਗੱਡੀ ਦੇ।
ਠੀਕ ਹੈ।
ਇਹ ਥੋੜ੍ਹੇ ਪ੍ਰੀਮੀਅਮ 'ਚ ਆ ਜਾਂਦੇ ਆ, ਨਿਓਫਿਟ ਬ੍ਰਾਂਡ ਦੇ ਆ ਜੀ।
ਠੀਕ ਹੈ ਵੀਰੇ।
ਠੀਕ ਹੈ, ਇਹਨਾਂ ਦੀ ਕੁਆਲਿਟੀ ਅਲਟੀਮੇਟ ਹੈ ਔਰ ਗਰੰਟੀ ਕਾਰਡ ਭਰ ਕੇ ਪੰਜ ਸਾਲ ਤੁਹਾਨੂੰ ਦੇਖਣੇ ਦੀ ਲੋੜ ਹੀ ਨਹੀਂ ਕੇਰਾ ਲਵਾ ਕੇ।
ਠੀਕ ਹੈ, ਪੰਜ ਸਾਲ ਦੀ ਗਾਰੰਟੀ ਮਿਲੂ ਜਾਣੀ ਇਹਨਾਂ ਦੀ।
ਹਾਂਜੀ ਹਾਂਜੀ ਫਿਰ ਇਹ ਐਲ ਈ ਡੀ ਲਾਈਟਾਂ ਆ ਗਈਆਂ।
ਠੀਕ ਹੈ ਬਾਈ।
ਐਲ ਈ ਡੀ ਲਾਈਟਾਂ 'ਚ ਤਾਂ ਅਸੀਂ ਜੋ ਰੇਟ ਤੁਹਾਨੂੰ ਦੇ ਦੂੰਗੇ, ਕਿਤੋਂ ਵੀ ਨਹੀਂ ਮਿਲੂਗਾ। ਪੂਰੀ ਟਰਾਈ ਸਿਟੀ ਕਿਆ ਪੰਜਾਬ 'ਚ ਟਰਾਈ ਕਰ ਲਿਓ ਬਾਈ ਜੀ।
ਠੀਕ ਹੈ ਵੀਰੇ।
ਇਹ ਐਲ ਈ ਡੀ ਲਾਈਟ ਹੈ, ਟਰਾਈ ਕਲਰ ਹੈ, ਮਤਲਬ ਇੱਕ ਲਾਈਟ 'ਚ ਤਿੰਨ ਲਾਈਟਾਂ ਚੱਲਣਗੀਆਂ।
ਹੂੰ
ਢਾਈ ਸੌ ਵਾਟ ਦੀ ਲਾਈਟ ਛੱਤੀ ਸੌ ਰੁਪਏ 'ਚ ਇੰਸਟਾਲ ਕਰਕੇ ਦੇ ਦੂੰਗੇ ਤੁਹਾਨੂੰ ਗੱਡੀ 'ਚ ਔਰ ਇੰਸਟਾਲੇਸ਼ਨ ਨਾਲ ਦੋ ਸਾਲ ਦੀ ਗਰੰਟੀ ਹੈ ਜੀ।
ਵਿੱਚ ਹੀ ਇੰਸਟਾਲੇਸ਼ਨ। ਠੀਕ ਹੈ ਵੀਰੇ। ਜੇ ਦੋ ਸਾਲ ਦੇ ਵਿੱਚ ਕੋਈ
ਦੋ ਸਾਲ 'ਚ ਕੁਛ ਵੀ ਹੋ ਗਿਆ, ਤੁਹਾਡੇ ਕੋਲ ਲਾਈਟ ਹੋਣੀ ਚਾਹੀਦੀ, ਬਦਲ ਕੇ ਨਵੀਂ ਪਾ ਦੂੰਗੀ ਜੀ ਬਸ।
ਠੀਕ ਹੈ, ਜੇ ਟੁੱਟ ਜੇ ਲਾਈਟ ਉਹਦੀ ਤਾਂ ਕੋਈ ਗਾਰੰਟੀ ਨਹੀਂ ਹੋਣੀ?
ਮਤਲਬ ਲਾਈਟ ਹੋਣੀ ਚਾਹੀਦੀ, ਟੁੱਟ ਜੇ, ਖਰਾਬ ਹੋ ਜੇ, ਕੁਛ ਵੀ, ਨਵੀਂ ਲਾ ਨਵੀਂ ਦੇ ਦੂੰਗੀ ਬਸ।
ਜਾਂ ਟੁੱਟੀ ਦੀ ਵੀ ਗਾਰੰਟੀ ਹੈ? ਠੀਕ ਹੈ ਵੀਰੇ, ਮਤਲਬ ਤੁਹਾਡੇ ਕੋਲ ਹੀ ਲੈ ਕੇ ਆਉਣੇ, ਤੁਸੀਂ ਪਾ ਕੇ ਦੇ ਦੋਗੇ ਬਦਲ ਕੇ?
ਹਾਂਜੀ, ਅਸੀਂ ਪਾ ਕੇ ਦੇ ਦੂੰਗੇ। ਇਸ ਤੋਂ ਇਲਾਵਾ ਸਾਡੇ ਕੋਲ ਡੈਸ਼ ਕੈਮ ਵੀ ਹੈਗੀ ਵੀਰੇ।
ਠੀਕ ਹੈ ਬਾਈ
ਡੈਸ਼ ਕੈਮ ਜਿਵੇਂ ਸਟਾਰਟਿੰਗ ਰੇਂਜ ਸਾਡੇ ਕੋਲ ਹੈਗੀ ਅਠਾਰਾਂ ਸੌ ਰੁਪਏ ਤੋਂ। ਇਹ ਤੁਹਾਡੇ ਐਂਡਰੋਇਡ ਪਲੇਅਰ ਦੇ ਨਾਲ ਹੀ ਅਟੈਚ ਹੋ ਜਾਊਗਾ।
ਜੀ।
ਅੱਜ ਕੱਲ੍ਹ ਸਿਕਿਉਰਿਟੀ ਪਰਪਸ ਲਈ ਡੈਸ਼ ਕੈਮ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਬਾਈ।
ਇਹਦੇ 'ਚ ਮੈਮਰੀ ਕਾਰਡ ਪੈ ਜਾਊਗਾ ਜੀ ਔਰ ਇਹ ਫਰੰਟ 'ਤੇ ਲੱਗ ਜੂ ਤੁਹਾਡਾ ਔਰ ਇਹਦੀ ਰਿਕਾਰਡਿੰਗ ਚੱਲੀ ਜਾਊਗੀ ਔਰ ਤੁਸੀਂ ਰਿਕਾਰਡਿੰਗ ਇਹਦੀ ਆਪਣੇ ਪਲੇਅਰ ਦੇ ਅੰਦਰ ਹੀ ਦੇਖ ਸਕਦੇ ਹੋ ਜੋ ਗੱਡੀ 'ਚ ਲੱਗਿਆ ਹੋਏਗਾ।
ਠੀਕ ਹੈ ਵੀਰੇ।
ਇਸ ਤੋਂ ਇਲਾਵਾ ਫਿਰ ਆਪਣੇ ਕੋਲ ਬਲੋਪੰਕ ਦੇ ਹੈਗੇ ਜੀ। ਠੀਕ ਹੈ, ਬ੍ਰੈਂਡ 'ਚ ਜਾਈਏ ਤਾਂ ਬਲੋਕਬਸਟਰ ਵੀ ਮਿਲ ਜੇਗਾ।
ਹੂੰ
ਔਨ ਕੋਡ ਦੇ ਫਰੰਟ, ਬੈਕ, ਕੈਬਿਨ, ਹਰ ਤਰ੍ਹਾਂ ਦਾ ਕੈਮਰਾ ਡੈਸ਼ ਕੈਮ 'ਚ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ ਵੀਰੇ।
ਉਸ ਤੋਂ ਇਲਾਵਾ ਫਿਰ ਆਪਾਂ ਆ ਜੀ ਐਂਡਰੋਇਡ ਪਲੇਅਰ 'ਤੇ।
ਹੂੰ
ਇਹ ਸਾਡੇ ਕੋਲ ਬਲੌਪੰਕ ਦੇ ਐਂਡਰੋਇਡ ਪਲੇਅਰ ਹੈ, ਨਾਕਾਮਿਚੀ ਮਿਲ ਜੇਗਾ ਤੁਹਾਨੂੰ, ਨਿਪੋਨ ਹੈ, ਮੋਕੋ, ਅਨਪਲੱਗ, ਮਤਲਬ ਜਿਹੜਾ ਬ੍ਰਾਂਡ ਕਹੋਗੇ ਉਹੀ ਓਰੀਜਨਲ ਦੇ ਵਿੱਚ ਸਾਡੀ ਗਾਰੰਟੀ ਹੋਏਗੀ। ਜੇ ਓਰੀਜਨਲ ਹੈ ਤਾਂ ਓਰੀਜਨਲ ਹੀ ਹੋਏਗਾ, ਡੁਪਲੀਕੇਟ ਦੀ ਇੱਕ ਪਰਸੈਂਟ ਵੀ ਚਾਂਸ ਨਹੀਂ ਵੀਰੇ।
ਠੀਕ ਹੈ ਵੀਰੇ,
ਠੀਕ ਹੈ, ਹਾਂਜੀ
ਠੀਕ ਹੈ ਵੀਰੇ। ਤੁਸੀਂ ਮਿੱਤਰੋ ਕੋਈ ਵੀ ਐਂਡਰੋਇਡ ਪਲੇਅਰ ਲਵਾਉਣਾ ਕਿਸੇ ਵੀ ਕੰਪਨੀ ਦਾ, ਤੁਸੀਂ ਬਸ ਬਾਈ ਨੂੰ ਡਿਮਾਂਡ ਦੱਸਣੀ ਤੇ ਪੂਰੀ ਕਰ ਦੇਣਗੇ।
ਹਾਂਜੀ। ਸਾਡੇ ਕੋਲ ਐਂਡਰੋਇਡ ਪਲੇਅਰ ਪਚਵੰਜਾ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਜਿਹਦੇ 'ਚ ਅਸੀਂ ਕੈਮਰਾ ਲਾ ਕੇ ਦਵਾਂਗੇ, ਇੱਕ ਇੱਕ ਐਂਡਰੋਇਡ ਪਲੇਅਰ ਚਾਰ ਬੱਤੀ ਰੈਮ ਔਰ ਨਾਲ ਹੀ ਫਰੇਮ ਹੈ ਔਰ ਗੱਡੀ ਦੀ ਫਿਟਿੰਗ, ਇੰਸਟਾਲੇਸ਼ਨ, ਲੇਬਰ ਸਾਰਾ ਕੁਝ ਵਿੱਚ ਹੀ ਹੈ ਜੀ।
ਠੀਕ ਹੈ ਜੀ। ਪਚਵੰਜਾ ਸੌ ਦੇ ਵਿੱਚ ਸਾਰਾ ਕੁਝ ਹੀ ਆ ਜਾਊਗਾ।
ਪਚਵੰਜਾ ਸੌ ਰੁਪਏ, ਹਾਂਜੀ। ਐਂਡਰੋਇਡ ਪਲੇਅਰ ਗਰੰਟੀ ਸਾਲ ਦੀ ਹੈ ਜੀ ਉਹਦੀ ਵੀ।
ਠੀਕ ਹੈ ਵੀਰੇ, ਤੇ ਉਹਦੀ ਗਾਰੰਟੀ ਕਿੰਨਾ ਕੁ ਚਿਰ ਦੀ ਆ? ਠੀਕ ਹੈ ਵੀਰੇ,
ਸਾਡੇ ਲਵੇ ਆਉਣਾ ਤੁਸੀਂ, ਕਿਤੇ ਕਿਸੇ ਹੋਰ ਕੰਪਨੀ ਕੋਲੇ ਜਾਂ ਸਟੋਰ 'ਤੇ ਜਾਣੇ ਦੀ ਲੋੜ ਨਹੀਂ ਸਾਡੇ ਕੋਲ।
ਤੁਸੀਂ ਚੇਂਜ ਕਰਕੇ ਦੋਗੇ ਜੇ ਕੋਈ ਪ੍ਰੋਬਲਮ ਆਉਂਦੀ ਆ?
ਹਾਂਜੀ, ਇਸ ਤੋਂ ਇਲਾਵਾ ਸਾਡੇ ਅੱਗੇ ਆ ਜਾਓ ਜੀ, ਤੁਹਾਡੇ ਕੋਲ ਇਹ ਸੈਵਨਟੀ ਮੈਟ ਆ ਜਾਣਗੀ।
ਹੂੰ
ਸਾਡੇ ਕੋਲ ਸੈਵਨਟੀ ਮੈਟ ਇਹ ਚੌਵੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਹਰ ਗੱਡੀ ਦੇ ਅਕੋਰਡਿੰਗ ਪ੍ਰੋਪਰ ਫਿਟਿੰਗ ਆਏਗੀ ਇਹਦੀ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ, ਕੁਆਲਿਟੀ ਵੀ ਅਲਟੀਮੇਟ ਹੈ ਜੀ ਇਹਦੀ। ਔਰ ਜੇ ਆਪਾਂ ਗੱਲ ਕਰੀਏ ਡੈਂਪਿੰਗ ਦੀ, ਡੈਂਪਿੰਗ ਸਾਡੇ ਕੋਲ ਮੋਕੋ ਬ੍ਰਾਂਡ ਮਿਲ ਜੇਗਾ, ਜੇ ਬੀ ਐਲ ਹੈਗਾ ਜੀ, ਇਹ ਨਾਕਾਮਿਚੀ ਹੈ, ਅਲਪਾਈਨ ਮਿਲ ਜੇਗਾ, ਹੋਰ ਵੀ ਕਾਫੀ ਬ੍ਰਾਂਡ ਹੈ ਜੀ ਸਾਡੇ ਕੋਲੇ।
ਹੂੰ ਠੀਕ ਹੈ ਵੀਰੇ।
ਇਸ ਤੋਂ ਇਲਾਵਾ ਫਿਰ ਸਾਡੇ ਕੋਲ ਅਗਰ ਬੇਸ ਟਿਊਬ 'ਚ ਜਾਂਦੇ ਹਾਂ ਤਾਂ ਅਠੱਤੀ ਸੌ ਰੁਪਏ ਦੇ ਵਿੱਚ ਐਂਪ ਬੂਫਰ ਵਿੱਚ ਵਾਇਰਿੰਗ ਪਾ ਕੇ ਇੰਸਟਾਲ ਕਰਕੇ ਗੱਡੀ 'ਚ ਲਾ ਕੇ ਦੇ ਦੂੰਗੇ, ਇੱਕ ਸਾਲ ਦੀ ਗਰੰਟੀ ਨਾਲ।
ਅੱਛਾ, ਇਹ ਬੇਸ ਟਿਊਬ ਹੈ ਵੀਰੇ?
ਇਹ ਬੇਸ ਟਿਊਬ ਬਾਈ ਜੀ, ਤੁਸੀਂ ਗੱਡੀ 'ਚ ਅਗਰ ਐਂਪ ਬੂਫਰ ਅਲੱਗ ਤੋਂ ਨਹੀਂ ਲਾਉਣਾ, ਜ਼ਿਆਦਾ ਪੈਸੇ ਵੀ ਨਹੀਂ ਲਾਉਣੇ, ਠੀਕ ਹੈ, ਔਰ ਖਰਚਾ ਜ਼ਿਆਦਾ ਨਹੀਂ ਕਰਨਾ, ਤਾਂ ਸਿਰਫ ਅਠੱਤੀ ਸੌ ਰੁਪਏ ਦੇਣਾ, ਜਿਹਦੇ ਵਿੱਚ ਤੁਹਾਨੂੰ ਬੇਸ ਟਿਊਬ ਲਾ ਕੇ ਦੇਵਾਂਗੇ, ਇਹਦੇ ਵਿੱਚ ਹੀ ਐਂਪ ਬੂਫਰ ਲੱਗਿਆ, ਅਲੱਗ ਤੋਂ ਲਾਉਣੇ ਦੀ ਲੋੜ ਨਹੀਂ।
ਹੂੰ ਜੀ, ਠੀਕ ਹੈ,
ਨਾਲ ਇੱਕ ਵਾਇਰਿੰਗ ਕਿੱਟ ਪਾ ਕੇ ਦਊਂਗੇ ਤੁਹਾਨੂੰ ਵੀ, ਦਿਖਾ ਦਿੰਦੇ, ਇਹ ਵਾਇਰਿੰਗ ਕਿੱਟ ਨਾਲ ਹੀ ਪਾ ਕੇ ਦਊਂਗੇ।
ਠੀਕ ਹੈ ਵੀਰੇ।
ਠੀਕ ਹੈ, ਔਰ ਫਿਟਿੰਗ ਕਰਕੇ ਲੇਬਰ ਇਨਕਲੂਡਡ ਅਠੱਤੀ ਸੌ 'ਚ ਲਾ ਕੇ ਤੋਰ ਦੂੰ।
ਅਠੱਤੀ ਸੌ ਚ ਪ੍ਰੋਪਰ ਕਰਕੇ ਦੇ ਦੋਗੇ?
ਹਾਂਜੀ, ਨਾਲ ਸਾਲ ਦੀ ਗਰੰਟੀ ਦਊਂਗੇ ਜੀ, ਬਿਨਾਂ ਗਰੰਟੀ ਤੋਂ ਪੂਰਾ ਬਾਈ ਜੀ।
ਠੀਕ ਹੈ ਵੀਰੇ, ਮਤਲਬ ਪੂਰਾ ਕੰਮ ਕਰੂ ਇਹ ਪੂਰਾ ਬੇਸ?
ਫਾਈਵ ਸੀਟਡ ਗੱਡੀ 'ਚ ਪੂਰਾ ਸਵਾਦ ਲਿਆ ਦੂਗੀ, ਇਹ ਨਹੀਂ ਗਾ ਨਾਮ ਦੀ ਹੈਗੀ, ਪੂਰਾ ਤਸੱਲੀ ਹੋ ਜੂਗੀ ਤੁਹਾਡੀ।
ਠੀਕ ਹੈ,
ਠੀਕ ਹੈ ਜੀ।
ਠੀਕ ਹੈ ਵੀਰੇ।
ਇਸ ਇਸ ਤੋਂ ਉੱਪਰ ਫਿਰ ਵੀਰੇ ਫਿਰ ਸਾਡੇ ਕੋਲ ਕੰਪਨੀ 'ਚ ਰੋਕਫੋਰਡ ਮਿਲ ਜੇਗੀ, ਇਹ ਸੋਨੀ ਪਈ ਹੈ, ਵਰਲਟੈਕ ਹੈ, ਬਲੋਪੰਕ, ਜੇਬਿਲ, ਬੇਸ ਟਿਊਬ 'ਚ ਤਾਂ ਬਹੁਤ ਕੁਛ ਪਿਆ।
ਇਸ ਤੋਂ ਉੱਪਰ? ਹੂੰ
ਫਿਰ ਇਹ ਬੂਫਰ 'ਤੇ ਆ ਜੀ ਆਪਾਂ, ਪਾਈਨਰ ਹੈਗਾ, ਠੀਕ ਹੈ, ਸੋਨੀ ਹੈ, ਡੀ ਡੀ ਆਡੀਓ, ਰੋਕਫੋਰਡ, ਬਲੋਪੰਕ, ਅਲਪਾਈਨ, ਮਤਲਬ ਜਿਹੜਾ ਤੁਸੀਂ ਬ੍ਰਾਂਡ ਕਹੋਗੇ ਹਰੇਕ ਚੀਜ਼ ਅਵੇਲੇਬਲ ਹੈ ਆਪਣੇ ਕੋਲ।
ਜੀ,
ਠੀਕ ਹੈ, ਇੱਧਰ ਆ ਜਾਓਗੇ ਤਾਂ ਆਪਣੇ ਕੋਲ ਕੰਪੋਨੈਂਟ ਸ਼ੁਰੂ ਹੋ ਜਾਂਦੇ ਜੀ।
ਠੀਕ ਹੈ ਵੀਰੇ। ਹੂੰ
ਥੱਲੇ ਜੇ ਬੀ ਐਲ ਦੀ ਸਾਰੀ ਸੀਰੀਜ਼ ਮਿਲ ਜੇਗੀ ਤੁਹਾਨੂੰ, ਰੋਕਫੋਰਡ ਦੀ ਸਾਰੀ ਸੀਰੀਜ਼ ਹੈਗੀ ਹੈ ਜੀ। ਠੀਕ ਹੈ, ਇਹ ਸਾਰੇ ਦਿਖਾ ਦਿਓ ਤੁਸੀਂ, ਡੀ ਡੀ ਆਡੀਓ।
ਠੀਕ ਹੈ। ਲਓ ਮਿੱਤਰੋ, ਆਹ ਦੇਖ ਲਓ ਇੱਧਰ, ਆਹ J B L ਦੇ ਕੰਪੋਨੈਂਟ ਆ ਗਏ, ਸਪੀਕਰ ਜਿਹੜੇ ਗੱਡੀ ਦੇ ਵਿੱਚ ਲੱਗੇ ਹੁੰਦੇ ਹਨ।
ਹਾਂਜੀ, ਇਹ ਜੇ ਬੀ ਐਲ ਦੀ ਕਲੱਬ ਸੀਰੀਜ਼ ਹੈ ਜੀ, ਸਟੇਜ ਵਨ ਹੈ, ਮਤਲਬ ਜਿੰਨੇ ਵੀ ਮਾਡਲ ਆਉਂਦੇ ਜੇ ਬੀ ਐਲ ਦੇ ਸਾਰੇ ਮਿਲ ਜਾਣਗੇ ਔਰ ਰੇਟ ਐਸੇ ਦੇ ਦੋਗੇ ਤੁਹਾਨੂੰ ਮਾਰਕੀਟ 'ਚ।
ਠੀਕ ਹੈ ਵੀਰੇ,
ਔਰ ਅਸੀਂ ਜੋ ਵੀ ਫਿਟਿੰਗ ਕਰਕੇ ਦਿੰਦੇ ਹਾਂ ਉਹਦੀ ਲੇਬਰ ਸਾਡੀ ਇਨਕਲੂਡਡ ਹੁੰਦੀ ਹੈ, ਅਸੀਂ ਅੱਡ ਤੋਂ ਲੇਬਰ ਨਹੀਂ ਲੈਂਦੇ ਜੀ ਕਿਸੇ ਵੀ ਚੀਜ਼ ਦੀ,
ਠੀਕ ਹੈ। ਇਹ ਜਿਹੜਾ ਤੁਸੀਂ ਰੇਟ ਦੱਸ ਰਹੇ ਹੋ, ਇਹ ਵਿਦ ਲੇਬਰ ਆ?
ਵਿਦ ਲੇਬਰ ਹੈ, ਫਿਟਿੰਗ ਵਿੱਚ ਹੀ ਹੈ ਸਾਡੀ ਜੀ, ਕੋਈ ਅੱਡ ਚੀਜ਼ ਨਹੀਂ ਲੱਗੂਗੀ।
ਠੀਕ ਹੈ ਬਈ।
ਠੀਕ ਹੈ ਜੀ।
ਲਓ ਮਿੱਤਰੋ, ਜੇ ਤੁਸੀਂ ਆਪਣੀ ਗੱਡੀ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਸਪੀਕਰ ਪਵਾਉਣੇ ਨੇ, ਕੋਈ ਬੇਸ ਟਿਊਬ ਪਵਾਉਣੀ ਆ, ਮੈਟ ਪਵਾਉਣੇ ਨੇ, ਡੰਪਿੰਗ ਕਰਾਉਣੀ ਆ, ਤਾਂ ਤੁਹਾਨੂੰ ਗੁਲਨਾਜ਼ ਕਾਰ ਅਸੈਸਰੀ ਤੇ ਆਉਣਾ, ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਇੱਕੋ ਜਗ੍ਹਾ ਤੇ ਸਾਰਾ ਕੰਮ ਹੋ ਜੂ।
ਹਾਂ, ਇੱਕ ਹੀ ਸਾਰਾ ਦਿਖਾ ਦਿਓ, ਸਾਰਾ ਘੁਮਾ ਕੇ ਦਿਖਾ ਦਿਓ ਜੀ ਆਪਣੇ ਕੋਲ ਕਿਆ ਕਿਆ ਪਿਆ।
ਹੂੰ
ਸਾਡਾ ਆਪਣਾ ਨਵਾਂ ਸ਼ੋਰੂਮ ਤਿਆਰ ਹੋ ਰਿਹਾ ਜੀ, ਉੱਥੇ ਤੁਹਾਨੂੰ ਹੋਰ ਬਹੁਤ ਵੈਰਾਈਟੀ ਦਊਂਗੀ। ਠੀਕ ਹੈ, ਉਹਦੀ ਓਪਨਿੰਗ ਵੀ ਇੱਕ ਦਸ ਕੁ ਦਿਨਾਂ ਦੇ ਵਿੱਚ ਕਰੂੰਗੇ ਔਰ ਸਾਰਿਆਂ ਨੂੰ ਇੰਸਟਾ ਜਿਹੜੀ ਫੈਮਿਲੀ ਸਾਡੀ ਉਹਨਾਂ ਸਾਰਿਆਂ ਨੂੰ ਇਨਵਾਈਟ ਕਰੂੰਗੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਹੈ ਜੀ।
ਹਾਂ, ਹੋਰ ਵੀ ਜੀ ਸਾਡੇ ਕੋਲ ਜਿਵੇਂ ਤੁਹਾਨੂੰ ਦੱਸਿਆ ਸੀ, ਐਲ ਈ ਡੀ ਲਾਈਟਾਂ 'ਚ ਅਲੱਗ-ਅਲੱਗ ਮਾਡਲ ਮਿਲ ਜਾਣਗੇ।
ਤੇ ਹੋਰ ਕੀ ਕੀ ਆਈਟਮਾਂ ਨੇ ਵੀਰੇ ਆਪਣੇ ਕੋਲ? ਹੂੰ
ਜਿਵੇਂ ਵੋਲਟੇਜ ਦੇ ਹਿਸਾਬ ਨਾਲ, ਜਿਵੇਂ ਢਾਈ ਸੌ ਵਾਟ ਦੀ ਐਲ ਈ ਡੀ ਹੈ ਵਾਈਟ, ਇਹ ਤੁਹਾਨੂੰ ਪੰਤਾਲੀ ਸੌ ਰੁਪਏ ਦੀ ਪੈ ਜਾਏਗੀ, ਦੋ ਸਾਲ ਦੀ ਗਰੰਟੀ ਹੈ।
ਠੀਕ ਹੈ,
ਠੀਕ ਹੈ। ਇਹਦੇ ਸਾਡੇ ਕੋਲ ਬਲੌ ਪੰਕ ਵੀ ਮਿਲ ਜੇਗੀ ਤੁਹਾਨੂੰ। ਦੇਖੋ, ਬ੍ਰਾਂਡ 'ਚ ਜਾਓਗੇ ਬਲੌ ਪੰਕ ਹੈਗਾ।
ਠੀਕ ਹੈ ਵੀਰੇ,
ਠੀਕ ਹੈ। ਹੈਲਾ ਦੀ ਮਿਲ ਜੇਗੀ, ਟੈਸਲਾ ਦੇਖ ਲਓ। ਮਤਲਬ ਬ੍ਰਾਂਡ ਦਾ ਤੁਸੀਂ ਜਿਹੜਾ ਮੂੰਹੋਂ ਕੱਢੋਗੇ ਉਹੀ ਦੇ ਦੂੰਗੇ, ਰੇਟ ਵੀ ਉਹ ਦੇ ਦੂੰਗੇ ਜਿਹੜੇ ਤੁਹਾਨੂੰ ਕਿਤੋਂ ਮਿਲਣੇ ਨਹੀਂ। ਠੀਕ ਹੈ ਜੀ।
ਠੀਕ ਹੈ ਬਾਈ।
ਇਹ ਹੈਲਾ ਦੀ ਲਾਈਟ, ਇਹ ਵੀ ਛੇ ਹਜ਼ਾਰ ਰੁਪਏ 'ਚ ਇੰਸਟਾਲ ਕਰਕੇ ਦੇ ਦੂੰਗੇ ਤੁਹਾਨੂੰ ਗੱਡੀ 'ਚ। ਦੋ ਦੋ ਸਾਲ ਦੀ ਗਰੰਟੀ ਹੈ ਜੀ, ਰਿਪਲੇਸਮੈਂਟ।
ਇਹਨਾਂ ਦੀ ਵੀ ਦੋ ਸਾਲ ਦੀ ਵਾਰੰਟੀ? ਠੀਕ ਹੈ, ਰਿਪਲੇਸਮੈਂਟ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ
ਬਾਕੀ ਹੋਰ ਤੁਹਾਡੇ ਸਾਹਮਣੇ ਵੀਰੇ ਜੋ ਵੀ ਹੈਗਾ ਸਾਰਾ ਕੁਝ ਅਵੇਲੇਬਲ ਹੈ।
ਹੂੰ ਇੱਕ ਵਾਰ ਨਾ ਆਲੇ ਦੁਆਲੇ ਝਾਤੀ ਮਰਾ ਕੇ ਦਿਖਾ ਦੇ ਬਾਈ ਕੋਲ ਹੋਰ ਵੀ ਕੋਈ ਫੈਂਸੀ ਆਈਟਮਾਂ ਚਾਹੀਦੀਆਂ ਨੇ ਤੁਹਾਨੂੰ, ਉਹ ਵੀ ਮਿਲ ਜਾਣਗੀਆਂ।
ਔਰ ਭਾਜੀ ਹਾਂਜੀ, ਆਹ ਦੇਖੋ ਜੀ, ਤੇ ਉਰੇ ਐਂਡਰੋਇਡ ਤੋਂ ਸ਼ੁਰੂ ਹੋ ਕੇ ਐਂਬੀਐਂਟ ਲਾਈਟ, ਕੋਐਕਸਲ ਸਪੀਕਰ ਹੈ, ਐਂਡਰੋਇਡ ਪਲੇਅਰ, ਹਰ ਬ੍ਰਾਂਡ ਦੇ ਮਿਲ ਜਾਣਗੇ ਉਰੇ ਸਾਡੇ ਲਈ ਵੀ। ਠੀਕ ਹੈ ਜੀ। ਐਂਪਲੀਫਾਇਰ ਹੋ ਗਏ, ਬੂਫਰ ਹੋ ਗਏ, ਕੰਪੋਨੈਂਟ ਹੋ ਗਏ, ਬੇਸ ਟੂ, ਮਤਲਬ ਜੋ ਵੀ ਗੱਡੀ ਲਈ ਜ਼ਰੂਰੀ ਹੈ ਹਰੇਕ ਆਈਟਮ ਉਰੇ ਮਿਲ ਸਾਰੀ ਮਿਲ ਜੂਗੀ।
ਹੂੰ A to Z ਸਾਰੀ ਆਈਟਮਾਂ ਮਿਲ ਜਾਣਗੀਆਂ। ਤੇ ਵੀਰੇ ਜਿਹੜੀ ਬੇਸ ਤੋਂ ਟੌਪ ਕਰਨ ਵਾਲੀ ਗੱਲ ਆ, ਉਹ ਕਿਹੜੀ ਕਿਹੜੀ ਗੱਡੀ ਕਰ ਦਿੰਦੇ ਹੋ?
ਸਾਰੀ ਗੱਡੀ ਕਰ ਦਿੰਦੇ ਹਾਂ। ਇੱਕ ਅਸੀਂ ਮਤਲਬ ਜਿਵੇਂ ਓਡੀ ਬੀਮਰ ਨੂੰ ਛੱਡ ਕੇ ਬਾਕੀ ਜਿਹੜੀ ਮਰਜ਼ੀ ਗੱਡੀ, ਉਹਦੇ ਮੈਟ ਤੋਂ ਲੈ ਕੇ ਜਿਹਦਾ ਵੀ ਬੇਸ ਤੇ ਟੋਪ 'ਚ ਜੋ ਵੀ ਬੰਦਾ ਕਰਾਉਣਾ ਚਾਹੁੰਦਾ ਕਰਕੇ ਪ੍ਰੋਪਰ, ਮਤਲਬ ਕੁਆਲਿਟੀ ਪ੍ਰੋਡਕਟ ਕਰਕੇ ਔਰ ਸਾਰਾ ਕੁਝ ਦਊਂਗੇ ਤੁਹਾਨੂੰ ਜੈਨੂਅਨ ਰੇਂਜ 'ਚ ਜੀ।
ਹੂੰ ਠੀਕ ਹੈ ਵੀਰੇ, ਪੂਰੇ ਜੈਨੂਅਨ ਪ੍ਰੋਡਕਟ। ਠੀਕ ਹੈ ਬਾਈ। ਲਓ ਮਿੱਤਰੋ, ਜੇ ਤੁਸੀਂ ਆਪਣੀ ਗੱਡੀ ਨੂੰ ਬੇਸ ਤੋਂ ਟੌਪ ਕਰਾਉਣਾ ਜਾਂ ਕੋਈ ਵੀ ਅਸੈਸਰੀ ਦਾ ਕੰਮ ਕਰਾਉਣਾ ਤਾਂ ਤੁਸੀਂ Gulnaz car accessory mohali ਜ਼ਰੂਰ ਪਹੁੰਚੋ। ਸਕਰੀਨ ਤੇ ਚੱਲਦੇ ਨੰਬਰ ਕੰਟੈਕਟ ਕਰਕੇ ਬਾਈ ਨਾਲ ਗੱਲਬਾਤ ਕਰਕੇ ਬਾਕੀ ਰੇਟ ਦੀ, ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਰੇਟ ਦੀ ਜਾਣਕਾਰੀ ਲੈਣੀ ਆ, ਉਹ ਵੀ ਫੋਨ ਤੇ ਪੁੱਛ ਸਕਦੇ ਆ ਨਾ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।